ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ 3 ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ ਫਿਰ ਹੁਣ ਸਕੂਲ ਅਪਡੇਟ ਕਰ ਰਹੇ ਆ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਐਸ ਵਾਰ ਸਾਡੇ ਬੱਚੇ ਸੰਕਰਣ ਗਿਣਤੀ ਸਰਕਾਰੀ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਪਿੰਡਾਂ ਦੇ ਬੱਚੇ ਬੱਚੀਆਂ ਜੇਈ ਮੈਨ ਜੇਈ ਐਡਵਾਂਸ ਨੀਟ ਫੌਜ ਦੇ ਤੇ ਵੱਡੇ ਵੱਡੇ ਜਿਹੜੇ ਇਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਫਿਰ ਇੱਕ ਬੱਚੀ ਆਈ ਉਹਨੇ ਜੇਈ ਐਡਵਾਂਸ ਕਲੀਅਰ ਕੀਤਾ ਡਿਰਵੇ ਤੋਂ ਆ ਮੇਰੇ ਖਿਆਲ ਸਤੂਰ ਬੰਜਾਰਾ ਦਾ ਪਿੰਡ ਹੈ ਡਿਰਵੇ ਦੇ ਨੇੜੇ ਉਹਨੇ ਉਹਨੇ ਬੋਲ ਕੇ ਦੱਸਿਆ ਇੱਥੇ ਆਈ ਸੀ ਕਹਿੰਦੀ ਮੈਨੂੰ ਪਲੱਸ 2 ਤੱਕ ਇਹ ਪਤਾ ਨਹੀਂ ਸੀ ਕਿ ਜੇ ਜੇਈ ਕੀ ਹੁੰਦੀ ਹੈ ਫਿਰ ਮੈਨੂੰ ਜਦੋਂ ਪਤਾ ਲੱਗਿਆ ਮੈਂ ਪੜਨ ਲੱਗੀ ਸਕੂਲ ਆਫ ਫੈਮਿਨਿਅਸ ਜੀ ਤੇ ਮੈਂ ਟੌਪ ਕਰ ਗਈ ਹੂੰ ਤੱਕ ਕਲੀਅਰ ਕਰ ਲਿਆ ਉਹਨੇ ਮੌਕਾ ਤਾਂ ਦਿਓ ਨਾ ਜਾਂ ਤਾਂ ਹੋ ਵੀ ਨਾ ਸਾਡੇ ਚ ਟੈਲੈਂਟ ਦੀ ਕਮੀ ਹੈ ਮੌਕੇ ਹੀ ਨਹੀਂ ਦਿੰਦੇ ਸਾਨੂੰ ਮੈਂ ਅੱਜ ਇਹ ਮੀਡੀਆ ਖੜਾ ਸਾਰਾ ਮੈਂ ਕਹਿਣਾ ਇਹਨਾਂ ਦੇ ਜਵਾਕਾਂ ਚ ਕੋਈ ਟੈਲੈਂਟ ਨਹੀਂ ਹੈਗਾ ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟਾਂ ਸੀ ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰਾਂ ਸੀ ਇਹ ਆਪਣੇ ਬੁੱਕ ਜਿਲੇ ਆ ਕੇ ਵੀ ਆ ਬਣਾਉਂਦੇ ਨੇ ਸਾਡੇ ਉੱਤੇ ਧਰ ਦਿੰਦੇ ਨੇ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਆਵੇ ਨਾ ਕੋ ਡਿਸੀਜਨ 메ਕਿੰਗ ਹੈ ਜਮ ਦੀ ਚ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ سونے ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਉਹ ਕਦੇ ਉਹਨਾਂ ਨੇ ਗਰੀਬੀਆਂ ਦਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ ਉਹ ਕਹਿੰਦੇ ਇਹ ਬਸ ਤੁਹਾਡੇ ਉਹਨਾਂ ਗਾਂ ਵਾਲੇ ਤੁਹਾਡੇ ਬਾਰਸੇ ਹੀ ਹੋਣਗੇ ਸਾਡੇ ਬੱਚਿਆਂ ਤਾਂ ਤੁਸੀਂ ਲਿਆ ਕੇ ਦੇਖੋ ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾ ਹੋਰ ਕੋਈ ਚੜਾਈ ਨਹੀਂ ਸਕਦਾ ਇਹ ਪਹਿਲਾਂ ਮੈਨੂੰ ਕਹਿੰਦੇ ਰਿਹਾ ਕਹਿੰਦੇ ਸਰਕਾਰ ਇਹਨੂੰ ਤਾਂ ਇੱਕ ਸਾਲ ਨਹੀਂ ਚੱਲਣੀ ਜੋ ਸਾਲ ਚੱਲੇਗੀ ਕਹਿੰਦੇ 2 ਸਾਲ ਤਾਂ ਪੂਰੇ ਕਰ ਦੇਣੀ ਹੈ ਜੋ 2 ਸਾਲ ਚੱਲ ਗਈ ਤੀਜਾ ਸਾਲ ਨਹੀਂ ਛੱਡ ਤੀਜਾ ਵੀ ਹੋ ਗਿਆ ਸਾਢੇ 3 ਸਾਲ ਤੱਕ ਪੜਾਕਾ ਪੈ ਜਾਊਗਾ ਸਾਢੇ 3 ਵੀ ਹੋ ਗਏ ਹੁਣ ਕਹਿੰਦੇ 27 ਚ ਨਹੀਂ ਆਉਂਦੇ ਇਹ ਲੈ ਹੁਣ ਕਹਾਂ ਕਹਾਂ ਜਾਈ ਜਾਂਦੇ ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦੇਵੋਗੇ ਕੋਈ ਹੁਣ ਅਸੀਂ ਵੀ ਤਜਰਬੇਕਾਰ ਹੋ ਗਏ ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨੇ ਨਸ਼ੇ ਵਾਲੇ ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਚੇੜਿਆਂ 'ਚ ਭੇਜੀਦੇ ਹੁੰਦੇ ਆ ਇਹ ਹੁਣ ਕਹਿੰਦੇ ਨਾ ਆ ਨਾ ਇਹ ਤਾਂ ਜੀੜਾਂ ਚ ਭੇਜ ਰਿਆ ਗਲਤ ਗੱਲ ਕਰ ਰਿਆ ਲੋਕਤੰਤਰ ਦੀ ਹੱਤਿਆ ਜੀ ਦੱਸੋ ਜੇ ਇਹਨਾਂ ਨੂੰ ਫੜ ਲਈ ਲੋਕਤੰਤਰ ਦੀ ਹੱਤਿਆ ਤੇ ਸਾਡੇ ਘਰੇ ਪੁਲਿਸ ਆ ਜੀ ਉਹ ਰੇਡ ਹੈ ਉਹ ਝਾਪ ਹੈ ਫੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ ਮੈਂ ਲੋਕਾਂ ਦੇ ਪਾਸੇ ਵੀ ਬੋਲਦਾ ਸੀ